ਹੁਣ ਬਹੁਤ ਠੰਡ ਹੈ, ਕਿਸੇ ਦਾ ਨੱਕ ਚੱਲਦਾ, ਕਿਸੇ ਨੂੰ ਨਜ਼ਲਾ ਹੋ ਗਿਆ, ਕਿਸੇ ਨੂੰ ਰੇਸ਼ਾ ਹੋ ਗਿਆ, ਕਿਸੇ ਦਾ ਗਲਾ ਫੜਿਆ ਗਿਆ, ਤਾਂ ਮੇਰੀ ਇੱਕ ਗੱਲ ਨੋਟ ਕਰ ਲਿਓ। ਸਿੱਤੋਪਲਾਦੀ ਚੂਰਨ ਸਾਰਿਆਂ ਦੇ ਘਰੇ ਪਿਆ ਹੋਊਗਾ, ਪਿਆ ਹੋਊਗਾ, ਸੱਚਮੁੱਚ ਪਿਆ ਹੋਊਗਾ। ਜੇ ਨਹੀਂ ਪਿਆ ਨਾ, ਤਾਂ ਵਧੀਆ ਕੰਪਨੀ ਦਾ ਜਾ ਕੇ ਮਾਰਕੀਟ ਚੋਂ ਲੈ ਲਓ। ਸਿੱਤੋਪਲਾਦੀ, SITOPLADI, ਸਿਤੋਪਲਾਦੀ। ਤਾਂ ਸਿਤੋਪਲਾਦੀ ਪਾਊਡਰ ਜਿਹੜਾ ਹੈਗਾ, ਉਹ ਅੱਧਾ ਚਮਚਾ ਤੇ ਇੱਕ ਚਮਚਾ ਸ਼ਹਿਦ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਓ। ਮਿਕਸ ਕਰਕੇ ਐਂ ਚੱਟਣਾ ਬੱਚਿਆਂ ਵਾਂਗੂ, ਜਿਵੇਂ ਆਪਾਂ ਛੋਟੇ ਹੁੰਦੇ ਇਮਲੀ ਖਾਂਦੇ ਹੁੰਦੇ ਸੀ ਚੱਟ ਚੱਟ ਕੇ, ਉਵੇਂ ਚੱਟ ਕੇ ਨਾਲ ਗਰਮ ਗਰਮ ਕੋਸਾ ਕੋਸਾ ਪਾਣੀ ਪੀ ਲਓ, ਚਾਹੇ ਬਲੈਕ ਟੀ ਪੀ ਲਓ, ਦੁੱਧ ਵਾਲੀ ਚਾਹ ਨਹੀਂ ਪੀਣੀ, ਕਾਲੀ ਚਾਹ ਉਹ ਪੀ ਲਓ ਤੇ ਤੁਸੀਂ ਦੇਖੋਗੇ ਸਵੇਰੇ ਉੱਠ ਕੇ ਛਾਤੀ ਵੀ ਠੀਕ, ਰੇਸ਼ਾ ਵੀ ਠੀਕ, ਔਰ ਜਿਹੜਾ ਨੱਕ ਦੇ ਵਿੱਚ ਨਜ਼ਲਾ ਗਿਰਦਾ ਸੀ ਉਹਨੂੰ ਵੀ ਬਹੁਤ ਫਰਕ ਪਿਆ, ਜਿਹੜੀ ਖੂਹ ਖੂਹ ਖਾਂਸੀ ਹੋਈ ਜਾਂਦੀ ਸੀ ਉਹਨੂੰ ਵੀ ਬਹੁਤ ਫਰਕ ਪਿਆ। ਇਹ ਸਿਤੋਪਲਾ।